ਪਟਨਾ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਦੋਨਾਂ ਤਖਤਾਂ ਦਾ ਆਪਾਂ ਕਹਿ ਲਈਏ ਕਿ ਵਿਵਾਦ ਜਿਹੜਾ ਇੱਕ ਤਰੀਕੇ ਨਾਲ ਖੜਾ ਕੀਤਾ ਗਿਆ ਸੀ, ਉਹ ਵਾਪਸ ਹੁਕਮਨਾਮੇ ਹੋਣ ਦੇ ਨਾਲ ਉਹ ਵਿਵਾਦ ਜਿਹੜਾ ਹੈ ਟਲ ਗਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਵਿਵਾਦ ਤੇ ਚਲੋ ਖਤਮ ਹੋ ਗਿਆ ਹੋਇਆ, ਪਰ ਬਹੁਤ ਸਾਰੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਅਜੇ ਤੱਕ ਵੀ ਸਾਨੂੰ ਨਹੀਂ ਮਿਲੇ ਕਿ ਇਹ ਵਿਵਾਦ ਹੋਇਆ ਕਿਉਂ, ਕਿਉਂ ਇੰਨੀ ਜ਼ਿਆਦੀ ਕਾਹਲ ਕੀਤੀ ਗਈ ਆਪਣੇ ਹੀ ਜਿਹੜਾ ਹੈਗਾ ਹੈ ਕਿ ਪੁਰਾਣੇ ਜਿਹੜੇ ਫੈਸਲੇ ਜੇ ਆਪਾਂ ਕਹੀਏ ਕਿ ਜਦੋਂ ਹੋਇਆ ਸੀ ਕਿ ਲੋਕਲ ਮਸਲੇ ਜਿਹੜੇ ਨੇ ਉੱਥੇ ਹੱਲ ਹੋ ਜਾਣੇ ਚਾਹੀਦੇ ਨੇ।
ਨਹੀਂ, ਉਹਨਾਂ ਦੋਸ਼ੀਆਂ ਨੇ ਤਾਂ ਦੋ ਦੋ ਦਸੰਬਰ ਵਾਲੇ ਹੁਕਮਨਾਮਿਆਂ ਦੀ ਐਡੀ ਵੱਡੀ ਅਵਗਿਆ ਕਰੀ ਆ, ਸੋ ਉਹਨਾਂ ਨੂੰ ਕੋਈ ਸਜ਼ਾ ਜਾਂ ਕੋਈ ਵੀ ਜਿਹੜੀ ਹੈਗੀ ਦੁਬਾਰੇ ਉਹਨਾਂ ਨੂੰ ਤਖਤ ਸਾਹਿਬ ਤੇ ਨਹੀਂ ਬੁਲਾਇਆ ਗਿਆ।
ਹੂੰ ਹੂੰ
ਸੋ ਜਿਹੜਾ ਮਸਲਾ ਹੈਗਾ ਵੀ ਇਹ ਦੋ ਤਖਤਾਂ ਦਰਮਿਆਨ ਸੁਪਰੀਮੇਸੀ ਦਾ ਜਾਂ ਚੌਧਰ ਦਾ, ਇਹ ਰਾਜਨੀਤੀ ਤੋਂ ਪ੍ਰੇਰਿਤ ਹੈ। ਹੁਣ ਗਿਆਨੀ ਰਣਜੀਤ ਸਿੰਘ ਗੌਹਰ ਜਿਹਨੇ ਭਾਈ ਹਰਪ੍ਰੀਤ ਸਿੰਘ ਦੇ ਖਿਲਾਫ ਜਾਂ ਹੋਰ ਸਿੱਖਾਂ ਦੇ ਖਿਲਾਫ ਜਿਹੜੇ ਜਿਹੜੀ ਬਹੁਤ ਘਟੀਆ ਨੀਵੀਂ ਸ਼ਬਦਾਵਲੀ ਜਾ ਕੇ ਬੋਲੀ ਹੈਗੀ ਆ, ਉਹ ਸਿੱਖ ਮਰਿਆਦਾ ਅਨੁਸਾਰ ਕਿਸੇ ਵੀ ਧਾਰਮਿਕ ਪੁਰਸ਼ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲਣੀ ਸ਼ੋਭਾ ਹੀ ਨਹੀਂ ਦਿੰਦੀ। ਕੁਛ ਰਾਜਨੀਤੀਵਾਨਾਂ ਦੇ ਦੇ ਜਿਹੜੇ ਜਿਹੜੇ ਗਲਤ ਹੋ ਜਿਹੜੇ ਹੁਕਮ ਆ, ਉਹਨਾਂ ਨੂੰ ਉੱਥੇ ਤਖਤ ਸਾਹਿਬਾਨ ਤੋਂ ਕਰਵਾਇਆ ਗਿਆ। ਖਾਸ ਕਰਕੇ ਜਿਹੜਾ ਰਣਜੀਤ ਸਿੰਘ ਗੌਹਰ ਦੀਆਂ ਜਿਹੜੀਆਂ ਸਾਰੇ ਜਿਹੜੇ ਉਹਦੇ ਖਿਲਾਫ ਦੋਸ਼ ਲੱਗੇ ਸੀ, ਉਸ ਰਣਜੀਤ ਸਿੰਘ ਗੌਹਰ ਦੇ ਦੋਸ਼ਾਂ ਨੂੰ ਸੇਵਾ ਮੁਕਤ ਕਰਕੇ ਉਹਨੂੰ ਇਹ ਕਿਹਾ ਗਿਆ ਵੀ ਇਹਨੂੰ ਤਖਤ ਦਾ ਜਥੇਦਾਰ ਬਣਾਇਆ ਜਾਵੇ, ਬਿਲਕੁਲ ਗਲਤ ਫੈਸਲਾ ਸੀ, ਹੈ ਨਾ।
ਹੂੰ ਜੀ ਜੀ
ਸੋ ਰਣਜੀਤ ਸਿੰਘ ਗੌਹਰ ਆਪਾਂ ਇੱਥੇ ਨਿੱਜੀ ਤੌਰ ਤੇ ਦੇਖਿਆ ਹੈਗਾ ਵੀ ਉਹ ਇਸ ਲੈਵਲ ਦੇ ਵਿਅਕਤੀ ਨਹੀਂ ਹੈਗੇ ਵੀ ਉਹਨਾਂ ਨੂੰ ਤਖਤ ਸਾਹਿਬਾਨ ਦੀ ਧਾਰਮਿਕ ਜ਼ਿੰਮੇਵਾਰੀ ਸੌਂਪੀ ਜਾਵੇ।
ਹੂੰ ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਤਕਰੀਬਨ ਆਪਾਂ ਕਹਿ ਲਈਏ ਕਿ ਇੱਕ ਸਾਲ ਤੋਂ ਇਸ ਤਰ੍ਹਾਂ ਦਾ ਲੱਗ ਰਿਹਾ ਸੀ ਕਿ ਸ਼ਾਇਦ ਜਿਹੜਾ ਹੈ ਮਾਹੌਲ ਹੁਣ ਬਣ ਰਿਹਾ ਹੈ। ਫਿਰ ਇੱਕ ਆਸ ਦੀ ਕਿਰਨ ਉਦੋਂ ਵੀ ਜਾਗੀ ਜਦੋਂ ਹਰਿਆਣਾ ਕਮੇਟੀ ਦੀਆਂ ਚੋਣਾਂ ਹੋ ਜਾਂਦੀਆਂ ਨੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੁਣ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ, ਜਿਹੜੇ ਮੁੱਖ ਚੋਣ ਕਮਿਸ਼ਨਰ ਹੈਗੇ ਨੇ ਐਸ ਐਨ ਸਾਰੋਂ, ਉਹਨਾਂ ਦਾ ਕਾਰਜਕਾਲ ਕਹਿੰਦੇ ਵੀ ਤੀਹ ਜੂਨ ਨੂੰ ਜਿਹੜਾ ਹੈ ਖਤਮ ਹੋ ਗਿਆ ਹੋਇਆ ਹੈ ਤੇ ਉਸ ਤੋਂ ਬਾਅਦ ਨਵੇਂ ਦੀ ਕੋਈ ਨਿਯੁਕਤੀ ਨਹੀਂ ਹੋਈ। ਕੀ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਕੰਮ ਸਾਰਾ ਠੰਡੇ ਬਸਤੇ 'ਚ ਹੀ ਹੈ, ਜਾਂ ਫਿਰ ਕੀ ਕਿਹੋ ਜਿਹੀ ਡੈਮੋਕ੍ਰੇਸੀ ਹੈ? ਕਹਿਣ ਨੂੰ ਤੇ ਜਿਹੜਾ ਬਾਰ-ਬਾਰ ਇਹ ਢਿੰਡੋਰਾ ਪਿੱਟਿਆ ਜਾਂਦਾ, ਆਪਾਂ ਕਹਿ ਸਕਦੇ ਹਾਂ ਕਿ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਪਰ ਉਹ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਸਿੱਖਾਂ ਦੀ ਜਿਹੜੀ ਇੱਕ ਤਾਂ ਚੋਣਾਂ ਦਾ ਗਲ ਪਾਤਾ ਜੋ ਸਾਡਾ ਸਿਸਟਮ ਹੈ ਨਹੀਂ।
ਹੂੰ
ਹੁਣ ਚਲੋ ਜੇ ਗਲ ਪਾ ਹੀ ਦਿੱਤਾ ਤੇ ਫਿਰ ਹਰੇਕ ਪੰਜ ਸਾਲ ਬਾਅਦ ਉਹ ਕਰਵਾਇਆ ਨਹੀਂ ਜਾਂਦਾ।
ਹੂੰ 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 ਹਾਂਜੀ ਹਾਂਜੀ ਸੋ ਇਹ ਬੜੀ ਇੱਕ ਤਰ੍ਹਾਂ ਨਾਲ ਦੁਖਦਾਈ ਖਬਰ ਹੈਗੀ ਆ। ਬਿਲਕੁਲ ਤੁਸੀਂ ਵਧੀਆ ਸਵਾਲ ਆ ਜਿਹੜਾ ਉਠਾਇਆ ਵੀ ਉਹ ਡੈਮੋਕ੍ਰੇਸੀ ਕਾਹਦੀ ਆ ਵੀ ਜਿਹਦੇ ਵਿੱਚ ਹਰੇਕ ਪੰਜ ਸਾਲਾਂ ਬਾਅਦ ਨਹੀਂ ਚੋਣਾਂ ਹੁੰਦੀਆਂ। ਹਾਲਾਂਕਿ ਤੁਸੀਂ ਇਹ ਵੀ ਬਿਲਕੁਲ ਸਹੀ ਜ਼ਿਕਰ ਕਰਿਆ ਵੀ ਇਹ ਸਾਡਾ ਸਿਸਟਮ ਨਹੀਂ ਹੈ, ਸਿੱਖਾਂ ਦਾ ਸਿਸਟਮ ਨਹੀਂ ਹੈ। ਸੋ ਸਿੱਖਾਂ ਵਿੱਚ ਆ ਜਿਹੜੀ ਚੰਗੇ ਗੁਰਸਿੱਖਾਂ ਨੂੰ ਆਪ ਚੁਣਨ ਦੀ ਜਿਹੜੀ ਮੁਹਾਰਤ ਆ ਉਹ ਹੋਣੀ ਚਾਹੀਦੀ ਹੈ ਕਿ ਜਦੋਂ ਹੋਰ ਕਿਸੇ ਧਰਮ ਦੇ ਜਿਹੜੇ ਧਾਰਮਿਕ ਪ੍ਰਬੰਧਾਂ ਦੇ ਰੱਖ ਰਖਾਅ ਲਈ ਕੋਈ ਇਲੈਕਸ਼ਨਾਂ ਵਗੈਰਾ ਨਹੀਂ ਹੁੰਦੀਆਂ ਤਾਂ ਸਿੱਖਾਂ ਨੂੰ ਇਸ ਜਿਹੜੇ ਗਧੀ ਗੇੜ ਵਿੱਚ ਪਾਇਆ ਗਿਆ, ਇਹ ਬਿਲਕੁਲ ਗਲਤ ਪਾਇਆ ਗਿਆ। ਪਰ ਜੇ ਹੁਣ ਪਏ ਵੀ ਗਏ ਹੈਗੇ ਆ, ਉਹ ਜਿਹੜੀ ਹੈਗੀ ਆ ਵੀ ਇਹ ਮੁਕਤੀ ਤਾਂ ਸਿੱਖਾਂ ਦੀ ਆਪਣੀ ਜਿਹੜੀ ਸਿਆਸੀ ਮੁਕਤੀ ਆ ਉਹਦੇ ਨਾਲ ਜੁੜੀ ਹੋਈ ਆ।
ਹੂੰ
ਜਦੋਂ ਸਿੱਖਾਂ ਦੀ ਸਿਆਸੀ ਮੁਕਤੀ ਹੋਵੇਗੀ ਤਾਂ ਇਹਦਾ ਪ੍ਰਬੰਧ ਆ ਜਿਹੜਾ ਆਪਣੇ ਆਪ ਗੁਰਸਿੱਖਾਂ ਦੇ ਹੱਥ ਵਿੱਚ ਆਉਣ ਦੀ ਸੰਭਾਵਨਾ ਹੋਵੇਗੀ। ਪਰ ਹੁਣ ਐਸ ਐਸ ਸਾਰੋਂ ਦਾ ਜਿਹੜਾ ਹੈਗਾ ਉਹ ਕਾਰਜਕਾਲ ਤੀਹ ਜੂਨ ਨੂੰ ਖਤਮ ਹੋ ਗਿਆ ਹੋਇਆ, ਉਹ ਤੋਂ ਬਾਅਦ ਕੋਈ ਵਾਧਾ ਨਹੀਂ ਹੋਇਆ, ਉਹਨਾਂ ਨੂੰ ਐਕਸਟੈਂਸ਼ਨ ਨਹੀਂ ਮਿਲੀ, ਹਨਾ।
ਹੂੰ
ਸੋ ਜਿਹੜੀਆਂ ਇੰਨੀਆਂ ਸਾਰੀਆਂ ਵੋਟਾਂ ਉਹਨਾਂ ਵੱਲੋਂ ਬਣਾਈਆਂ ਗਈਆਂ ਸੀ, ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਫਿਰ ਲਟਕ ਗਿਆ ਹੋਇਆ, ਹਨਾ, ਵੀ ਉਹ ਉਹ ਕਿੰਨੀ ਦੇਰ ਤੱਕ ਅੱਗੇ ਵਧਣਗੀਆਂ, ਕਿੰਨੀ ਦੇਰ ਤੱਕ ਨਹੀਂ ਅੱਗੇ ਵਧਣਗੀਆਂ, ਆਇਆ ਉਹ ਉੱਥੇ ਸਟੈਂਡ ਰਹਿਣਗੀਆਂ ਜਾਂ ਮੁੜ ਤੋਂ ਦੁਬਾਰੇ ਵੋਟਾਂ ਬਣਾਈਆਂ ਜਾਣਗੀਆਂ।
ਜੀ ਹੂੰ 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 ਹੂੰ
ਸੋ ਬੜੀ ਹਲੇ ਹਲੇ ਆਪਾਂ ਕਹਿ ਸਕਦੇ ਆ ਵੀ ਕਨਫਿਊਜ਼ਨ ਵਾਲੀ ਤੇ ਭੰਬਲ ਭੂਸੇ ਵਾਲੀ ਸਥਿਤੀ ਹੈ।
ਜੀ
ਮੈਨੂੰ ਨਹੀਂ ਲੱਗਦਾ ਵੀ ਹਲੇ ਕੇਂਦਰ ਸਰਕਾਰ, ਕਿਉਂਕਿ ਕੇਂਦਰ ਸਰਕਾਰ ਸਿੱਖ ਰਾਜਨੀਤੀ ਕਿਸ ਕਰਵਟ ਬੈਠਦੀ ਆ ਜਾਂ ਉਹਨਾਂ ਨੂੰ ਬਾਦਲ ਕਿਆਂ ਤੋਂ ਵੱਧ ਕੋਈ ਹੋਰ ਵਫਾਦਾਰ ਬੰਦਾ ਜਦੋਂ ਤੱਕ ਨਹੀਂ ਮਿਲਦਾ, ਉਸ ਸੰਦਰਭ ਚੋਂ ਜਿਹੜਾ ਹੈਗਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਲਈ ਸਭ ਤੋਂ ਵਫਾਦਾਰ ਸੀਗਾ, ਪਰ ਸੁਖਬੀਰ ਸਿੰਘ ਬਾਦਲ ਤੇ ਉਹ ਵਿਸ਼ਵਾਸ ਨਹੀਂ ਕਰ ਰਹੇ।
ਹੂੰ ਜੀ ਹੂੰ
ਉਹਨਾਂ ਨੂੰ ਇਹ ਲੱਗ ਰਿਹਾ ਹੈਗਾ ਵੀ ਇਹ ਸੁਖਬੀਰ ਸਿੰਘ ਬਾਦਲ ਪਾਏਦਾਰ ਆਗੂ ਨਹੀਂ ਹੈਗਾ, ਹਨਾ। ਸੋ ਉਹ ਗੱਲ ਵੀ ਠੀਕ ਹੈਗੀ ਆ, ਸੁਖਬੀਰ ਸਿੰਘ ਇੱਕ ਬਿਜ਼ਨਸ ਮੈਨ ਹੈਗਾ, ਸੋ ਉਹ ਪੋਲੀਟੀਸ਼ੀਅਨ ਨਹੀਂ ਹੈਗਾ, ਉਹ ਆਪਣੇ ਬਿਜ਼ਨਸ ਦੇ ਕਾਰਜਾਂ ਕਰਕੇ ਜਿਹੜਾ ਪੋਲਿਟਿਕਸ ਵਿੱਚ ਆਇਆ ਹੋਇਆ।
ਹੂੰ
ਸੋ ਪ੍ਰਕਾਸ਼ ਸਿੰਘ ਬਾਦਲ ਨੂੰ ਕਿਸੇ ਹੱਦ ਤੱਕ ਕਹਿ ਸਕਦੇ ਸੀ, ਬੇਸ਼ੱਕ ਉਹ ਸਿੱਖੀ ਦੀ ਵਿਰੋਧੀ ਪੋਲਿਟਿਕਸ ਹੀ ਕਰਦਾ ਰਿਹਾ, ਪਰ ਫਿਰ ਵੀ ਪੋਲਿਟਿਕਸ ਵਿੱਚ ਤਾਂ ਜਿੱਦਾਂ ਜਿੱਦਾਂ ਹੈਗਾ ਸੀ।
ਹੂੰ ਜੀ ਹੂੰ ਹੂੰ
ਹੁਣ ਸਰਕਾਰ ਹੈ ਜਿਹੜੀ ਇਹ ਦੇਖ ਰਹੀ ਹੈਗੀ ਆ ਵੀ ਕੋਈ ਇਸ ਤਰ੍ਹਾਂ ਦਾ ਹੱਥ ਠੋਕਾ ਧੜਾ ਜਿਹੜਾ ਉਹ ਆਵੇ ਵੀ ਜਿਹਨੂੰ ਅਸੀਂ ਗੁਰਦੁਆਰਾ ਪ੍ਰਬੰਧ ਆ ਜਿਹੜਾ ਸੌਂਪ ਸਕੀਏ।
ਜੀ
ਪਰ ਆਪਾਂ ਪਿਛਲੇ ਪ੍ਰੋਗਰਾਮਾਂ 'ਚ ਗੱਲ ਕਰ ਰਹੇ ਹੈਗੇ ਆ ਵੀ ਕੁਛ ਕੁਛ ਜਿਹੜੀਆਂ ਪੰਥਕ ਧਿਰਾਂ ਨੇ ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਮਾਮਲੇ ਵਿੱਚ ਇਕੱਠਾ ਹੋਣ ਜਾ ਰਹੀਆਂ ਨੇ।
ਹੂੰ ਹੂੰ
ਸਿੰਘ ਸਾਹਿਬ ਭਾਈ ਰਣਜੀਤ ਸਿੰਘ ਵਾਲਾ ਗਰੁੱਪ ਹੈ ਜਿਹੜਾ ਉਹ, ਤੇ ਈਵਨ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਆ ਉਹਨਾਂ ਵਿੱਚ ਤੇ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਗਰੁੱਪ 'ਚ ਇੱਕ ਆਮ ਸਹਿਮਤੀ ਬਣੀ ਆ ਵੀ ਭਾਈ ਰਣਜੀਤ ਸਿੰਘ ਉਹਨਾਂ ਨੂੰ ਕੇਂਦਰ ਮੰਨ ਕੇ ਜਾਂ ਉਹਨਾਂ ਨੂੰ ਪ੍ਰਧਾਨ ਦਾ ਜਿਹੜਾ ਉਮੀਦਵਾਰ ਮੰਨ ਕੇ ਉਹ ਅੱਗੇ ਵਧਿਆ ਜਾਵੇ।
ਜੀ ਜੀ ਹੂੰ ਜੀ
ਪਰ ਹੁਣ ਜਦੋਂ ਉਹ ਨੋਟੀਫਿਕੇਸ਼ਨ ਨਹੀਂ ਹੋਏਗਾ, ਚੋਣਾਂ ਨਹੀਂ ਹੋਣਗੀਆਂ, ਤੇ ਫਿਰ ਉਹ ਸਾਰਾ ਕੁਝ ਕਰ ਲਿਆ ਜਾਵੇ।
ਚੋਣ ਹੀ ਨਹੀਂ ਹੋਣਗੀਆਂ ਤੇ ਫਿਰ ਜਿੰਨਾ ਮਰਜ਼ੀ ਕੰਮ ਕਰੀ ਜਾਓ।
ਹੂੰ
ਬਿਲਕੁਲ ਜੀ, ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਸ ਦੇ ਨਾਲ ਸਿੱਖ ਰਾਜਨੀਤੀ ਵੀ ਜਿਹੜੀ ਹੈ, ਹੁਣ ਜੇ ਮੰਨ ਲਓ ਕਿ ਹਰੇਕ ਪੰਜ ਸਾਲਾਂ ਬਾਅਦ ਚੋਣਾਂ ਹੁੰਦੀਆਂ ਨੇ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਹਰੇਕ ਨੂੰ ਜਿਹੜਾ ਉਸ ਦੇ ਵਿੱਚ ਮੌਕਾ ਮਿਲੇਗਾ। ਈਵਨ ਕਿ ਜਿਹੜੇ ਸਿੱਖ ਵੋਟਰਸ ਨੇ, ਐਤਕੀ ਆਪਾਂ ਦੇਖਿਆ ਕਿ ਕਿੰਨੀ ਮੁਸ਼ੱਕਤ ਦੇ ਨਾਲ ਜਿਹੜਾ ਹੈ ਪੰਜਾਹ ਲੱਖ ਦੇ ਕਰੀਬ ਜਿਹੜੀਆਂ ਵੋਟਾਂ ਨੇ ਉਹ ਬਣੀਆਂ ਹੈਗੀਆਂ ਨੇ। ਤੇ ਜੇ ਹਰੇਕ ਪੰਜ ਸਾਲ ਬਾਅਦ ਚੋਣਾਂ ਹੋਣ, ਜਿੱਦਾਂ ਕਿ ਦੂਜੀਆਂ ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚ ਵੀ ਉਤਸ਼ਾਹ ਹੁੰਦਾ ਹੈ, ਤੇ ਫਿਰ ਹਰੇਕ ਵਾਰੀ ਲੀਡਰਸ਼ਿਪ ਚੇਂਜ ਹੋਣ ਦਾ ਵੀ ਹੋਵੇ, ਪਾਰਟੀ ਚੇਂਜ ਹੋਣ ਦਾ ਹੋਣ, ਚੰਗੀ ਆਪੋਜੀਸ਼ਨ ਹੋਵੇ, ਤਾਂ ਕਿ ਇਹ ਸਿਸਟਮ ਦੇ ਵਿੱਚ ਵੀ ਜਿਹੜਾ ਪਾਇਆ ਗਿਆ ਹੈ ਸਿੱਖਾਂ ਦੇ ਗਲ, ਇਸ ਦੇ ਵਿੱਚੋਂ ਵੀ ਕੋਈ ਚੰਗੀ ਧਿਰ ਜਿਹੜੀ ਹੈ ਉਸ ਨੂੰ ਲੀਡ ਕਰੇ। ਪਰ ਇਸ ਤਰ੍ਹਾਂ ਦਾ ਹੋਇਆ ਹੀ ਨਹੀਂ ਹੈ। ਪਿਛਲੀਆਂ ਚੋਣਾਂ ਹੁਣ ਦੋ ਹਜ਼ਾਰ ਗਿਆਰਾਂ ਦੇ ਵਿੱਚ ਹੋਈਆਂ ਸੀ, ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਚੱਲ ਰਹੇ ਹੈਗੇ ਆ। ਇੱਕ ਉਮੀਦ ਸੀਗੀ, ਪਰ ਦੇਖਦੇ ਹਾਂ ਕਿ ਕਿਵੇਂ ਹੁੰਦਾ। ਔਰ ਇਸ ਤੇ ਹੈਰਾਨੀ ਇਸ ਗੱਲ ਤੇ ਹੁੰਦੀ ਹੈ ਕਿ ਕੋਈ ਵੀ ਧਿਰ, ਜਿਹੜੀ ਧਿਰ ਚਲੋ ਰਾਜ ਕਰ ਰਹੀ ਹੈ, ਉਹਨੇ ਤੇ ਗੱਲ ਕੀ ਕਰਨੀ ਹੈਗੀ ਹੈ। ਸਿਲੈਕਟਿਵ ਤੌਰ ਤੇ ਕੋਈ ਇਸ ਤਰ੍ਹਾਂ ਦੀ ਐਫਰਟ ਨਹੀਂ ਹੁੰਦੀ ਕਿ ਘੱਟੋ ਘੱਟ ਮੁੱਦਾ ਤੇ ਚੱਕਿਆ ਜਾਵੇ, ਕਿਤੇ ਕੋਈ ਛੋਟਾ ਮੋਟਾ ਮਹੀਨੇ ਦਾ ਇੱਕ ਪ੍ਰੋਟੈਸਟ ਹੀ ਕੀਤਾ ਜਾਵੇ, ਕਿਤੇ ਗ੍ਰਹਿ ਮੰਤਰੀ ਨੂੰ ਮਿਲਿਆ ਜਾਵੇ, ਸੈਂਟਰ ਨੂੰ ਮਿਲਿਆ ਜਾਵੇ, ਕਿਸੇ ਚਾਹੇ ਬਹੁਤ ਸਾਰੇ ਭਾਜਪਾ ਦੇ ਵਿੱਚ ਵੀ ਸਿੱਖ ਆਗੂ ਹੈਗੇ ਨੇ, ਉਹ ਕਿਉਂ ਨਹੀਂ ਇਹ ਮਸਲਾ ਮਤਲਬ?
ਨਹੀਂ ਹੋ ਰਹੀ। ਹੂੰ ਹੂੰ ਪ੍ਰੋਟੈਸਟ ਬਿਲਕੁਲ ਸਰਗਰਮੀ ਹੋਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਜਾਂ ਸੰਬੰਧਿਤ ਧਿਰਾਂ ਨੂੰ ਜਿਹੜਾ ਹੈਗਾ ਲਗਾਤਾਰ ਡੈਲੀਗੇਸ਼ਨਸ ਮਹੀਨੇ ਦੋ ਮਹੀਨੇ ਬਾਅਦ ਮਿਲੇ, ਰਿਮਾਈਂਡ ਕਰਾਵੇ ਵੀ ਇਹ ਡਿਊ ਪਈਆਂ ਨੇ ਚੋਣਾਂ।
ਜੀ ਜੀ ਹੂੰ ਹੂੰ ਹੂੰ
ਉਹਦੇ ਵਿੱਚ ਕਾਫੀ ਕਾਫੀ ਇਸ ਤਰ੍ਹਾਂ ਦੀਆਂ ਬਹੁਤ ਸਾਰੇ ਤਾਂ ਮੈਂਬਰਾਂ ਦੀ ਮੌਤ ਵੀ ਹੋ ਚੁੱਕੀ ਹੈਗੀ ਆ ਕਾਫੀ ਸਾਰਿਆਂ ਦੀ ਨਾ।
ਜੀ ਬਿਲਕੁਲ, ਤੀਹ ਇਕੱਤੀ ਦੇ ਕਰੀਬ ਜੀ।
ਹਾਂ, ਵੀ ਉਹ ਉਹ ਸੀਟਾਂ ਖਾਲੀ ਪਈਆਂ ਨੇ, ਉੱਥੇ ਸੇਵਾ ਨਿਭਾਉਣ ਵਾਲਾ ਕੋਈ ਨਹੀਂ ਹੈਗਾ।
ਹੂੰ ਹੂੰ
ਜਦੋਂ ਐਮਐਲਏ ਦੀ ਮੌਤ ਦਾ ਛੇ ਮਹੀਨੇ ਦੇ ਵਿੱਚ ਵਿੱਚ ਜਾਂ ਐਮਪੀ ਦੀ ਮੌਤ ਦਾ ਛੇ ਮਹੀਨੇ 'ਚ ਚੋਣ ਹੋ ਜਾਂਦੀ ਆ, ਤਾਂ ਇਹਦਾ ਵੀ ਕੋਈ ਡਿਊ ਪ੍ਰੋਸੈਸ ਚਾਹੀਦਾ ਹੈਗਾ।
ਜੀ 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 ਹੂੰ ਹੂੰ
ਜਦੋਂ ਤੱਕ ਅਸੀਂ ਇਸ ਭਾਰਤੀ ਰਾਜਨੀਤੀ ਦੇ ਅਧੀਨ ਰਹਿ ਰਹੇ ਹੈਗੇ, ਉਦੋਂ ਤੱਕ ਤਾਂ ਕੁਛ ਨਾ ਕੁਛ ਜਿਹੜਾ ਕਰਨਾ ਪਵੇਗਾ।
ਜੀ ਜੀ ਬਿਲਕੁਲ ਜੀ। ਦੇਖਦੇ ਹਾਂ ਕਿ ਕੀ ਕੋਈ ਧਿਰ ਇਸ ਨੂੰ ਅੱਗੇ ਲੈ ਕੇ ਜਾਂਦੀ ਹੈਗੀ ਹੈ ਜਾਂ ਫਿਰ ਜਿਹੜਾ ਹੈ ਬਸ ਇੰਤਜ਼ਾਰ ਇਹ ਕੀਤਾ ਜਾਵੇਗਾ ਕਿ ਜਦੋਂ ਉਹਨਾਂ ਦਾ ਕੋਈ ਹੱਥ ਠੋਕੀ ਧਿਰ ਕੋਈ ਸਾਹਮਣੇ ਆਵੇਗੀ ਤੇ ਉਦੋਂ ਹੀ ਫਿਰ ਜਿਹੜੀਆਂ ਚੋਣਾਂ ਹੋਣਗੀਆਂ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਪਟਨਾ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਦੋਨਾਂ ਤਖਤਾਂ ਦਾ ਆਪਾਂ ਕਹਿ ਲਈਏ ਕਿ ਵਿਵਾਦ ਜਿਹੜਾ ਇੱਕ ਤਰੀਕੇ ਨਾਲ ਖੜਾ ਕੀਤਾ ਗਿਆ ਸੀ, ਉਹ ਵਾਪਸ ਹੁਕਮਨਾਮੇ ਹੋਣ ਦੇ ਨਾਲ ਉਹ ਵਿਵਾਦ ਜਿਹੜਾ ਹੈ ਟਲ ਗਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਵਿਵਾਦ ਤੇ ਚਲੋ ਖਤਮ ਹੋ ਗਿਆ ਹੋਇਆ, ਪਰ ਬਹੁਤ ਸਾਰੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਅਜੇ ਤੱਕ ਵੀ ਸਾਨੂੰ ਨਹੀਂ ਮਿਲੇ ਕਿ ਇਹ ਵਿਵਾਦ ਹੋਇਆ ਕਿਉਂ, ਕਿਉਂ ਇੰਨੀ ਜ਼ਿਆਦੀ ਕਾਹਲ ਕੀਤੀ ਗਈ ਆਪਣੇ ਹੀ ਜਿਹੜਾ ਹੈਗਾ ਹੈ ਕਿ ਪੁਰਾਣੇ ਜਿਹੜੇ ਫੈਸਲੇ ਜੇ ਆਪਾਂ ਕਹੀਏ ਕਿ ਜਦੋਂ ਹੋਇਆ ਸੀ ਕਿ ਲੋਕਲ ਮਸਲੇ ਜਿਹੜੇ ਨੇ ਉੱਥੇ ਹੱਲ ਹੋ ਜਾਣੇ ਚਾਹੀਦੇ ਨੇ, ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਜਦੋਂ ਜਿਹੜੇ ਜਥੇਦਾਰ ਥਾਪੇ ਗਏ ਸਨ, ਚਾਹੇ ਉਹ ਦਮਦਮਾ ਸਾਹਿਬ ਦੇ ਹੋਣ ਜਾਂ ਅਕਾਲ ਤਖਤ ਸਾਹਿਬ ਦੇ ਹੋਣ, ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਉਦੋਂ ਕੋਈ ਇਕੱਠ ਨਹੀਂ ਹੁੰਦਾ, ਉਦੋਂ ਹੱਥੋਂ ਹੱਥ ਕੁਝ ਨਹੀਂ ਹੁੰਦਾ। ਤੇ ਫਿਰ ਅਚਾਨਕ ਜਦੋਂ ਖਬਰ ਆਉਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤੇ ਹੱਥੋਂ ਹੱਥ ਇਕੱਠ ਵੀ ਹੋ ਜਾਂਦਾ ਹੁੰਦਾ ਹੈ, ਸਰਗਰਮੀ ਸ਼ੁਰੂ ਹੋ ਜਾਂਦੀ ਹੈ।
ਸਰਗਰਮੀ ਸ਼ੁਰੂ ਹੋ ਜਾਂਦੀ ਹੈ।
ਕਿਸ ਦੀ ਇੰਸਟਰਕਸ਼ਨ ਤੇ ਇਹ ਹੋਇਆ ਤੇ ਕਿਸ ਤਰੀਕੇ ਦੇ ਨਾਲ ਕੀ ਹੁਣ ਟਕਰਾਅ ਖਤਮ ਹੋਣ ਨਾਲ ਜਿਹੜੀ ਇਹ ਸੰਸਥਾਵਾਂ ਦੇ ਵਕਾਰ ਨੂੰ ਢਾਹ ਲਾਈ ਗਈ ਹੈ, ਉਹਨਾਂ ਦੋਸ਼ੀਆਂ ਨੂੰ ਸਜ਼ਾ ਕੋਈ ਮਿਲੇਗੀ ਜਾਂ ਨਹੀਂ ਮਿਲੇਗੀ?
ਨਹੀਂ, ਉਹਨਾਂ ਦੋਸ਼ੀਆਂ ਨੇ ਤਾਂ ਦੋ ਦੋ ਦਸੰਬਰ ਵਾਲੇ ਹੁਕਮਨਾਮਿਆਂ ਦੀ ਐਡੀ ਵੱਡੀ ਅਵਗਿਆ ਕਰੀ ਆ, ਸੋ ਉਹਨਾਂ ਨੂੰ ਕੋਈ ਸਜ਼ਾ ਜਾਂ ਕੋਈ ਵੀ ਜਿਹੜੀ ਹੈਗੀ ਦੁਬਾਰੇ ਉਹਨਾਂ ਨੂੰ ਤਖਤ ਸਾਹਿਬ ਤੇ ਨਹੀਂ ਬੁਲਾਇਆ ਗਿਆ।
ਹੂੰ ਹੂੰ
ਸੋ ਜਿਹੜਾ ਮਸਲਾ ਹੈਗਾ ਵੀ ਇਹ ਦੋ ਤਖਤਾਂ ਦਰਮਿਆਨ ਸੁਪਰੀਮੇਸੀ ਦਾ ਜਾਂ ਚੌਧਰ ਦਾ, ਇਹ ਰਾਜਨੀਤੀ ਤੋਂ ਪ੍ਰੇਰਿਤ ਹੈ। ਕੁਛ ਰਾਜਨੀਤੀਵਾਨਾਂ ਦੇ ਦੇ ਜਿਹੜੇ ਜਿਹੜੇ ਗਲਤ ਹੋ ਜਿਹੜੇ ਹੁਕਮ ਆ, ਉਹਨਾਂ ਨੂੰ ਉੱਥੇ ਤਖਤ ਸਾਹਿਬਾਨ ਤੋਂ ਕਰਵਾਇਆ ਗਿਆ। ਖਾਸ ਕਰਕੇ ਜਿਹੜਾ ਰਣਜੀਤ ਸਿੰਘ ਗੌਹਰ ਦੀਆਂ ਜਿਹੜੀਆਂ ਸਾਰੇ ਜਿਹੜੇ ਉਹਦੇ ਖਿਲਾਫ ਦੋਸ਼ ਲੱਗੇ ਸੀ, ਉਸ ਰਣਜੀਤ ਸਿੰਘ ਗੌਹਰ ਦੇ ਦੋਸ਼ਾਂ ਨੂੰ ਸੇਵਾ ਮੁਕਤ ਕਰਕੇ ਉਹਨੂੰ ਇਹ ਕਿਹਾ ਗਿਆ ਵੀ ਇਹਨੂੰ ਤਖਤ ਦਾ ਜਥੇਦਾਰ ਬਣਾਇਆ ਜਾਵੇ, ਬਿਲਕੁਲ ਗਲਤ ਫੈਸਲਾ ਸੀ, ਹੈ ਨਾ।
ਹੂੰ ਜੀ ਜੀ
ਸੋ ਰਣਜੀਤ ਸਿੰਘ ਗੌਹਰ ਆਪਾਂ ਇੱਥੇ ਨਿੱਜੀ ਤੌਰ ਤੇ ਦੇਖਿਆ ਹੈਗਾ ਵੀ ਉਹ ਇਸ ਲੈਵਲ ਦੇ ਵਿਅਕਤੀ ਨਹੀਂ ਹੈਗੇ ਵੀ ਉਹਨਾਂ ਨੂੰ ਤਖਤ ਸਾਹਿਬਾਨ ਦੀ ਧਾਰਮਿਕ ਜ਼ਿੰਮੇਵਾਰੀ ਸੌਂਪੀ ਜਾਵੇ।
ਹੂੰ
ਸੋ ਜਿਹੜੀਆਂ ਤਖਤ ਸਾਹਿਬਾਨ ਤੇ ਜਿਹੜੀਆਂ ਸ਼ਖਸੀਅਤਾਂ ਬਿਰਾਜਮਾਨ ਹੋਣ, ਉਹਨਾਂ ਦਾ ਕੋਈ ਉੱਚਾ ਸੁੱਚਾ ਜਿਹੜਾ ਹੈਗਾ ਜੀਵਨ ਚਾਹੀਦਾ, ਉਹ ਗੁਰਬਾਣੀ ਨਾਲ ਜੁੜੇ ਹੋਏ ਹੋਣੀ ਚਾਹੀਦੀ ਹੈ, ਸਿੱਖ ਇਤਿਹਾਸ ਦਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਜੀ ਹੂੰ
ਸਿਰਫ ਪਤਾ ਨਹੀਂ ਹੋਣਾ ਚਾਹੀਦਾ, ਉਹਨਾਂ ਦੀ ਸ਼ਖਸੀਅਤ ਵਿੱਚੋਂ ਗੁਰਬਾਣੀ ਤੇ ਸਿੱਖ ਇਤਿਹਾਸ ਦੇ ਝਲਕਾਰੇ ਪੈਣੇ ਚਾਹੀਦੇ ਆ। ਉਹ ਕਦਮ ਕਦਮ ਆ ਜਿਹੜਾ ਸਿੱਖ ਡਿਸਿਪਲਨ ਵਿੱਚ ਰੱਖਣ ਵਾਲੇ ਜਿਹੜੇ ਹੋਣੇ ਚਾਹੀਦੇ ਆ।
ਹੂੰ ਹੂੰ
ਹੁਣ ਗਿਆਨੀ ਰਣਜੀਤ ਸਿੰਘ ਗੌਹਰ ਜੀ ਨੇ ਭਾਈ ਹਰਪ੍ਰੀਤ ਸਿੰਘ ਦੇ ਖਿਲਾਫ ਜਾਂ ਹੋਰ ਸਿੱਖਾਂ ਦੇ ਖਿਲਾਫ ਜਿਹੜੇ ਜਿਹੜੀ ਬਹੁਤ ਘਟੀਆ ਨੀਵੀਂ ਸ਼ਬਦਾਵਲੀ ਜਾ ਕੇ ਬੋਲੀ ਹੈਗੀ ਆ, ਉਹ ਸਿੱਖ ਮਰਿਆਦਾ ਅਨੁਸਾਰ ਕਿਸੇ ਵੀ ਧਾਰਮਿਕ ਪੁਰਸ਼ ਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲਣੀ ਸ਼ੋਭਾ ਹੀ ਨਹੀਂ ਦਿੰਦੀ।
ਹੂੰ
ਗੁਰੂ ਸਾਹਿਬ ਕਹਿੰਦੇ ਵੀ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਸੋ ਜੇ ਸਾਡਾ ਗੁਰੂ ਮਿੱਠ ਬੋਲੜਾ ਹੈਗਾ ਤਾਂ ਉਹਦੇ ਜਿਹੜੇ ਗੁਰਸਿੱਖ ਆ ਉਹ ਵੀ ਮਿੱਠ ਬੋਲੜੇ ਹੋਣੇ ਚਾਹੀਦੇ ਆ, ਔਰ ਖਾਸ ਕਰਕੇ ਜਦੋਂ ਜ਼ਿੰਮੇਵਾਰ ਪੋਜੀਸ਼ਨਾਂ ਤੇ ਤੁਸੀਂ ਬੈਠੇ ਹੋਵੋ। ਸੋ ਉਹਨਾਂ ਦੀ ਜਿਹੜੀ ਹੈਗੀ ਆ ਜਿਹੜੀ ਤਾਜਪੋਸ਼ੀ ਆ ਉਹ ਕਿਸ ਢੰਗ ਨਾਲ ਅੱਗੇ ਹੋਈ, ਜਾਂ ਉਹਨਾਂ ਨੂੰ ਉੱਥੇ ਲਾਉਣ ਦਾ ਜਿਹੜਾ ਚੱਕਰ ਉਹ ਉਹ ਕਿਸ ਕਿਸ ਦਬਾਅ ਅਧੀਨ ਹੋਇਆ। ਸਾਡੀ ਜਾਣਕਾਰੀ ਮੁਤਾਬਕ ਆ ਜਿਹੜਾ ਹੈਗਾ ਵੀ ਇਹ ਸਾਰਾ ਮਸਲਾ ਉਹ ਤੋਂ ਪਹਿਲਾਂ ਹੱਲ ਹੋ ਚੁੱਕਿਆ ਸੀ, ਜਦੋਂ ਭਾਈ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਇਹ ਹੁਕਮਨਾਮਾ ਜਾਰੀ ਕਰਿਆ ਵੀ ਰਣਜੀਤ ਸਿੰਘ ਗੌਹਰ ਦੀਆਂ ਸਾਰੇ ਜਿਹੜੇ ਦੋਸ਼ ਆ ਮੁਕਤ ਤੇ ਉਹਨੂੰ ਜਥੇਦਾਰ ਲਾਇਆ ਜਾਵੇ। ਉਹ ਤੋਂ ਪਹਿਲਾਂ ਕੁਛ ਵਿਦਵਾਨ ਸੱਜਣਾ ਔਰ ਕੁਛ ਸਿੱਖ ਕਾਰਜਕਰਤਾਵਾਂ ਦੇ ਜਿਹੜੇ ਯਤਨਾਂ ਦੇ ਨਾਲ ਇਹ ਮਸਲਾ ਹੱਲ ਹੋ ਗਿਆ ਸੀਗਾ। ਪਰ ਇੱਕਦਮ ਫੇਰ ਹੈਗਾ ਜਿਹੜਾ ਰਾਜਨੀਤਿਕ ਪ੍ਰੈਸ਼ਰ ਪਿਆ, ਕੋਈ ਤੀਜਾ ਬੰਦਾ ਜਾਂ ਤੀਜੀ ਧਿਰ ਹੈਗੀ ਆ ਜਿਹੜੀ ਦੋਵਾਂ ਤਖਤਾਂ ਦਰਮਿਆਨ ਜਿਹੜਾ ਟਕਰਾਅ ਕਰਾਉਣਾ ਚਾਹੁੰਦੀ ਸੀ, ਉਹਦੀਆਂ ਹਦਾਇਤਾਂ ਤੇ ਫੇਰ ਇਹ ਦੁਬਾਰੇ ਹੁਕਮਨਾਮੇ ਦਰ ਹੁਕਮਨਾਮੇ ਦਰ ਹੁਕਮਨਾਮੇ ਇੱਕ ਦੂਜੇ ਦੇ ਖਿਲਾਫ ਜਾਰੀ ਹੋਏ, ਜਿਨੇ ਤਖਤ ਸਾਹਿਬਾਨ ਦੀ ਮਾਣ ਮਰਿਆਦਾ ਨੂੰ ਜਿਹੜਾ ਵੱਟਾ ਲਾਇਆ।
ਹੂੰ
ਹੁਣ ਚਾਹੀਦਾ ਜੇ ਅਕਾਲ ਤਖਤ ਦੇ ਜਥੇਦਾਰ ਵਾਕਈ ਇਹ ਮਹਿਸੂਸ ਕਰਦੇ ਆ ਜਾਂ ਇਹ ਕਹਿੰਦੇ ਹੈਗੇ ਆ ਵੀ ਮੈਂ ਕਿਸੇ ਦਬਾਅ ਅਧੀਨ ਨਹੀਂ ਹੈਗਾ, ਤਾਂ ਉਸ ਤੀਜੀ ਧਿਰ ਦੀ ਪਛਾਣ ਕਰਕੇ ਉਹਨੂੰ ਸੰਗਤਾਂ ਦੇ ਸਾਹਮਣੇ ਬੇਨਕਾਬ ਕਰਨ ਔਰ ਉਹਨੂੰ ਜਿਹੜੀ ਹੈਗੀ ਬਣਦੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਜਾਵੇ, ਤਾਂ ਕਿ ਇਹੋ ਜਿਹੇ ਲੋਕ ਵਾਰ-ਵਾਰ ਸਿੱਖ ਤਖਤਾਂ ਔਰ ਸਿੱਖ ਸੰਸਥਾਵਾਂ ਦਾ ਖਿਲਵਾੜ ਨਾ ਕਰ ਸਕਣ।
ਹੂੰ ਜੀ ਹੂੰ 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 ਜੀ ਬਿਲਕੁਲ ਜੀ।